ਸਤਿ ਸ੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਸਵਾਗਤ ਆ ਤੁਹਾਡਾ ਆਪਣੇ ਨਵੇਂ ਬਲੌਗ ਦੇ ਵਿੱਚ। ਅੱਜ ਚੱਲਦੀ ਪਈ ਆ ਇੱਧਰ ਕ੍ਰਾਂਤੀ 'ਚ ਆ ਵੱਡੀਆਂ ਸਾਰੀਆਂ ਖੱਤੀਆਂ, ਹੁਣ ਇੱਧਰ ਆ ਗਈ। ਇੱਧਰ ਆ ਉਹ ਪਿੰਡ 'ਚ ਹੈ ਨਹੀਂ ਸੀ ਇੰਨੇ ਨਾ ਬੱਲੀਆਂ ਚੁੱਕਣ ਵਾਲੇ ਮਗਰ, ਇੱਥੇ ਤੇ ਬਹੁਤ ਲਾਈਨਾਂ ਲੱਗਦੀਆਂ, ਬਹੁਤ ਧਿਆਨ ਰੱਖਣਾ ਪੈਂਦਾ ਮਸ਼ੀਨ ਤੇ ਮਗਰ, ਕਿਉਂਕਿ ਇਹ ਮਗਰ ਹੁੰਦੇ ਉੱਤੋਂ ਬੰਦੇ ਨੂੰ ਨਹੀਂ ਪਤਾ ਲੱਗਦਾ ਇੱਕੋਦਮ ਬੈਕ ਕਰੀ ਜਦੋਂ, ਇਸ ਕਰਕੇ ਪੂਰਾ ਧਿਆਨ ਰੱਖਣਾ ਪੈਂਦਾ। ਕ੍ਰਾਂਤੀ ਜੀ ਚੱਲਦੀ ਵੀ ਮੋਟੀ ਊਸ਼ਾ, ਜਿਹਨੂੰ ਆਪਾਂ ਪੀਲੀ ਊਸ਼ਾ ਕਹਿ ਦਿੰਦੇ ਆਪਣੇ ਮੋਟੇ ਡਿੱਗੀ ਪਈ ਏ, ਬਹੁਤ ਥੱਲੇ ਵਿਛੀ ਪਈ ਜਮਾਂ। ਲਓ ਜੀ, ਕਹਿੰਦੇ ਅੱਜ ਫਿਰ ਮੁੱਛਲ ਜਵਾਬ ਪੈ ਗਿਆ। ਉਧਰ ਪੰਜ ਕਿੱਲੇ ਕੱਢ ਕੇ ਆਇਆ ਕ੍ਰਾਂਤੀ ਦੇ, ਇੱਧਰ ਤਿੰਨ ਕਿੱਲੇ ਫਿਰ ਮੁੱਛਲ ਦੇ ਨੇ। ਪਰ ਇਹ ਇੰਨਾ ਹੈ ਵੀ ਇੱਥੇ ਖੱਤੀਆਂ ਵੱਡੀਆਂ ਨੇ, ਉੱਥੇ ਤਾਂ ਖੱਤੀਆਂ ਹੀ ਬਹੁਤ ਛੋਟੀਆਂ ਸਨ, ਮਸ਼ੀਨ ਘੁੰਮਦੀ ਨਹੀਂ ਸੀ ਤੇ ਕੰਮ ਵੀ ਨਹੀਂ ਸੀ ਨਿਬੜਦਾ। ਇੱਥੇ ਇਹ ਵੀ ਖੱਤੀਆਂ ਚਲੋ ਹੈ ਅੱਧੇ ਅੱਧੇ ਕਿੱਲੇ ਵਾਂਗੂ ਮਸ਼ੀਨ ਘੁੰਮ ਜਾਂਦੀ ਏ। ਇੱਧਰ ਨੂੰ ਕੰਮ ਤਾਂ ਜੇ ਬਥੇਰਾ ਖੜਾ, ਮਸ਼ੀਨਾਂ ਚੱਲਣ ਦੀਆਂ। ਉੱਥੇ ਤਾਂ ਮਸ਼ੀਨ ਹੀ ਨਹੀਂ ਸੀ ਕੋਈ ਦੇਖਦੀ ਚੱਲਦੀ, ਸਿਰਫ ਸਾਡੀ ਇੱਕ ਸੀ। ਇੱਥੇ ਹੈ ਸਾਰੇ ਚਾਰ ਚੁਫੇਰੇ ਨਿਗਾਹ ਮਾਰੀ ਹੈ, ਮਸ਼ੀਨ ਹੀ ਮਸ਼ੀਨ। ਬਸ ਰਹਿ ਗਈ ਇੱਕ ਦੋ ਦਿਨਾਂ ਦੀ ਖੇਡ ਇੱਥੇ, ਫਿਰ ਛੱਤੀਸਗੜ੍ਹ ਨੂੰ ਪਾਉਂਦੇ ਚਾਲੇ। ਲਾਸਟ ਸੀਜ਼ਨ ਰਹਿ ਗਿਆ ਛੱਤੀਸਗੜ੍ਹ ਦਾ, ਫਿਰ ਮੁੜ ਕੇ ਕਣਕ ਚ ਆਵਾਂਗੇ ਜਨਵਰੀ ਫਰਵਰੀ ਚ। ਉਹ ਹੱਥਾਂ ਵਾਲੀ ਲੇਬਰ ਵੀ ਲੱਗੀ ਉਧਰ, ਜੌਂਡੀਅਰ ਤੇ ਮਹਿੰਦਰਾ ਆਏ ਖੜੇ ਨੇ। ਇੱਧਰ ਨੂੰ ਖੁੱਲੀ ਜਗ੍ਹਾ ਹੈ, ਦਰਖਤ ਘੱਟ ਨੇ। ਕੱਲ ਪਿੰਡ ਕੋਲ ਵੱਢਦੇ ਪਏ ਸੀ ਇੱਥੇ, ਬੜਾ ਔਖਾ ਸੀ ਦਰਖਤਾਂ ਨਾਲ, ਇੱਥੇ ਠੀਕ ਹੈ। ਆਹ ਕਾਹਦਾ ਪਿੰਡ ਆ? ਇਹ ਏਰੀਏ 'ਚ ਗੰਨਾ ਘੱਟ ਏ, ਹੈਗਾ ਜ਼ਰੂਰ ਏ, ਪਰ ਉੱਥੇ ਜ਼ਿਆਦਾ ਸੀ ਗੰਨਾ। ਚੱਲ ਰਿਹਾ ਜੀ ਕੰਮ ਜੋਰਾਂ ਸ਼ੋਰਾਂ ਤੇ। ਮੁੱਛਲ ਨਿਕਲਣੀ ਬੜੀ ਰਹੀ ਏ। ਫੋਰ ਬਾਈ ਫੋਰ ਬੜਾ ਨਜ਼ਾਰਾ ਆਉਂਦਾ ਇਹਨੂੰ ਵੀ ਚਲਾਉਣ ਦਾ। ਪਹਿਲਾਂ ਮੈਂ ਹੀ ਲੱਗਾ ਚਲਾਉਣ, ਤੇ ਹੁਣ ਟਰਾਲੀ ਭਰ ਗਈ ਹੈ, ਸਿੰਗਲ ਟਾਇਰੀ ਨੇ, ਆਪਾਂ ਰਿਸਕ ਕਾਹਨੂੰ ਲੈਣਾ। ਇਹਨਾਂ ਨੂੰ ਹਿਸਾਬ ਨੇ ਆਪਾਂ ਮੈਂ ਜਵਾਬ ਦਿੱਤਾ, ਮੈਂ ਆਪੇ ਚਲਾਓ। ਉੱਧਰ ਜੇਸੀਬੀ ਲੱਗੀ ਹੈ।
ਉਹ ਵਿਸ਼ਾਲੋ ਰਾਣੀ, ਮਹਿੰਦਰਾ ਪੰਜ ਸੌ ਪਚੱਤਰ। ਇੱਧਰ ਲਾਈਨ ਚਰਦੀਆਂ ਰਹਿੰਦੀਆਂ ਮੱਝਾਂ। ਲਓ ਵੀ ਮਿੱਤਰੋ, ਮੁੱਛਲ ਵੱਢ ਕੇ ਆ ਗਏ ਫਿਰ ਕ੍ਰਾਂਤੀ 'ਚ। ਇਹ ਕ੍ਰਾਂਤੀ ਆ ਕ੍ਰਾਂਤੀ। ਉੱਧਰ ਵਿਸ਼ਾਲੋ ਰਾਣੀ ਚੱਲ ਰਹੀ ਆ, ਇਹ ਵੀ ਇੱਧਰ ਹੀ ਲੱਗੀ ਸਵੇਰ ਦੀ ਇੱਕ ਥਾਂ ਤੇ। ਪਤਾ ਹੀ ਨਹੀਂ ਕਿੱਥੋਂ ਕੱਟ ਲਾਈਦਾ ਤੇ ਕਿੱਧਰ ਜਾ ਨਿਕਲੀਦਾ। ਆ ਗਿੱਲਾ ਸੀਗਾ, ਮੈਨੂੰ ਲੱਗਦਾ ਦੂਜੀ ਮਸ਼ੀਨ ਛੱਡ ਕੇ ਗਈ ਹੈ। ਟੁਕੜਾ ਜਿਹਾ ਹੀ ਵੱਢਣਾ ਇੱਥੇ। ਇੱਧਰ ਨੂੰ ਏਰੀਆ ਹੈਗਾ ਅਜੇ, ਕੰਮ ਤਾਂ ਦੋ ਚਾਰ ਦਿਨਾਂ ਦੀ ਹੈ। ਬਸ ਇਹੀ ਟੁਕੜਾ ਇੱਧਰ। ਆਓ ਵੀ ਮਿੱਤਰੋ, ਵੱਢ ਕੇ ਫਰੀ ਹੋ ਗਏ, ਚੱਲੇ ਆ ਟਿਕਾਣੇ ਤੇ। ਇੱਧਰ ਵੇਖ ਲਓ ਹਿਰਨਾਂ ਦੇ ਬੱਚੇ ਖਾਸੀ ਫਿਰਦੇ ਨੇ, ਛੋਟੇ ਹੀ ਨੇ, ਵੱਡਾ ਤੇ ਕੋਈ ਵੀ ਨਹੀਂ ਨਾ। ਹਲੇ ਐ ਨੂੰ ਜਾਣਾ ਓਏ ਗੋਪੀ, ਇੱਕ ਅੱਧਾ ਫੜ ਲਈਏ। ਵੇਖੋ ਫੜਿਆ ਜਾਏਗਾ ਓਏ, ਸਪੀਡ ਬਹੁਤ ਹੁੰਦੀ ਏ।
ਘੇਰੇ 'ਚ ਫੜਿਆ ਜੀ।
ਹਾਂ, ਬੰਦੇ ਹੋਣ ਘੇਰੇ 'ਚ ਫੜਿਆ ਜਾਏਗਾ।
ਉਹ ਉਹਨਾਂ ਲੀਡਰ, ਉਹ ਵੱਡਾ ਕਾਲਾ ਆ।
ਉਹ ਕਾਲਾ ਜਿਹਾ ਕੀ ਏ ਓਏ?
ਉਹ ਲੀਡਰ ਇਹਨਾਂ ਦਾ।
ਆਹੋ, ਲੀਡਰ ਨੂੰ ਕਿਹੜਾ ਵੀ ਇਹ
ਉਹ ਲੀਡਰ ਹੈ।
ਵੱਡਾ ਹਨਾ, ਲੱਗਦਾ ਬੱਕਰਾ ਜਾਂ ਕੁੜੀ ਹੋਵੇ ਦਾ, ਐਂ ਲੱਗਦਾ ਜਿਵੇਂ ਬੱਕਰਾ ਹੋਵੇ।
ਉਹ ਤਾਂ ਹੈ।
ਅੱਛਾ, ਟ੍ਰੇਨਿੰਗ ਦਿੰਦਾ ਉਹ ਇਹਨਾਂ ਨੂੰ। ਉਹ ਉਹ ਤਾਂ ਪੈਂਦਾ ਇਹਨਾਂ ਨੂੰ ਓਏ।
ਪਾਣੀ ਆਉਂਦਾ ਮੈਂ ਇੱਧਰ ਆ ਜਾਓ।
ਅੱਛਾ, ਆਵੇ ਸਾਰਿਆਂ ਨੂੰ ਇਕੱਠੇ ਕਰਦਾ ਹੀ। ਇਹਨਾਂ ਨੂੰ ਸਿੰਗ ਨਹੀਂ ਆਏ ਅਜੇ। ਚਲੋ ਠੀਕ ਹੈ, ਬਾਏ ਬਾਏ। ਲਓ ਵੀ ਮਿੱਤਰੋ, ਪਹੁੰਚ ਗਏ ਟਿਕਾਣੇ ਤੇ, ਤੇ ਮਸ਼ੀਨ ਕਰਤੀ ਸਾਫ਼। ਆਪਣੇ ਕੱਪੜੇ ਰਹਿੰਦੇ ਸੀਗੇ ਧੋਣ ਵਾਲੇ, ਰਾਤ ਧੋਤੇ ਨਹੀਂ ਸੀ, ਸਵੇਰੇ ਟਾਈਮ ਨਾਲ ਤੁਰ ਗਏ, ਹੁਣ ਭਿਉਂਏ ਪਏ ਨੇ ਬਾਲਟੀ 'ਚ। ਇੱਥੇ ਸਭ ਦੀਆਂ ਆਪੋ ਆਪਣੀਆਂ ਡਿਊਟੀਆਂ ਨੇ, ਜਿਹੜਾ ਟਾਈਮ ਨਾਲ ਆ ਗਿਆ ਆਣ ਕੇ ਧੋ ਕੇ ਸੁੱਕਣੇ ਪਾ ਦਿੰਦਾ।
ਇੱਧਰ ਸਭ ਪਾਏ ਪਏ ਨੇ, ਹੁਣ ਆਪਾਂ ਵੀ ਆਪਣੇ ਧੋ ਦਈਏ, ਕਿਉਂਕਿ ਆਪ ਹੀ ਧੋਣੇ ਪੈਣੇ ਨੇ। ਆਹ ਸਾਹਮਣੇ ਮੰਦਿਰ ਇੱਧਰ ਧੂੰਆਂ ਵੇਖੋ। ਇੱਧਰ ਕੋਈ ਰੋਕ ਨਹੀਂ ਅੱਗ ਲਾਉਣ ਦੀ, ਇਕੱਲੀ ਪੰਜਾਬ ਨੂੰ ਹੀ ਰੋਕ ਕੇ ਅੱਗ ਲਾਉਣ ਦੀ, ਕਿਉਂਕਿ ਪੰਜਾਬ ਦਾ ਧੂੰਆਂ ਦਿੱਲੀ ਜਾਂਦਾ। ਹੋਰ ਤੇ ਸਾਰੇ ਧੂੰਏ ਵਧੀਆ ਹੁੰਦੇ ਨੇ, ਪ੍ਰਦੂਸ਼ਣ ਨਹੀਂ ਹੁੰਦਾ ਹੋਰ ਸਟੇਟਾਂ ਦੇ ਤਾਂ। ਸਿਰਫ ਪੰਜਾਬ ਸਟੇਟ ਦਾ ਪ੍ਰਦੂਸ਼ਣ ਵਾਲਾ ਧੂੰਆਂ ਹੁੰਦਾ, ਉਹ ਦਿੱਲੀ ਜਾਂਦਾ ਇਕੱਲਾ। ਇੱਥੇ ਵੀ ਵੇਖੋ ਫੁੱਲ ਅੱਗਾਂ ਲੱਗੀਆਂ ਹਨ ਅੱਜ ਤੇ ਧੂੰਆਂ ਹੀ ਧੂੰਆਂ ਚਾਰ ਚੁਫੇਰੇ।
ਹਾਂ ਯਾਰ।
ਹਾਂਜੀ ਮਿੱਤਰੋ, ਅੱਜ ਫਿਰ ਉਹੀ ਰੌਣਕਾਂ 'ਚ ਪਹੁੰਚ ਗਏ ਆ। ਵੇਖੋ ਰੌਣਕਾਂ ਲੱਗੀਆਂ ਨੇ, ਲਵੀ, ਗਿਆਨੀ ਬਾਈ ਤੇ ਗੋਪੀ ਮਾਮਾ ਤੇ ਬਾਈ ਨਿਰਮਲ ਬੈਠੇ ਆ। ਛੇੜੋ ਗੱਲਾਂ ਹੁਣ।
ਹੋਰ ਜੀ ਫਿਰ ਵਧੀਆ ਬਾਈ। ਹੋਰ ਹੈਂ ਠੀਕ ਠਾਕ ਆ?
ਨਜ਼ਾਰੇ ਨੇ ਬਈ, ਖਾ ਕੇ ਰੋਟੀਆਂ ਹੁਣ ਮੰਜੇ ਪੀੜੇ ਹੋਣ ਲੱਗੇ।
ਆ ਨਜ਼ਾਰੇ ਲੈ ਰਹੇ ਆ। ਨੇ ਬਾਈ ਸਾਡਾ ਜੂੜਾ ਬੰਨ ਰਿਹਾ।
ਸੁੱਤੇ ਨੂੰ ਆਣ ਕੇ ਠਾਇਆ ਨੇ।
ਹਾਂ, ਸੁੱਤਾ ਪਿਆ ਹੈ।
ਆ ਵਿਚਾਰਾ ਸੋ ਗਿਆ ਜੀ।
ਆ ਇਧਰੋਂ ਇਹਨਾਂ ਨੇ ਡਿਸਕੋ ਡਾਂਸ ਸ਼ੁਰੂ ਕਰਤਾ ਜੇ।
ਇਹ ਕਿੱਧਰ ਆ ਗਿਆ ਭੈਣ ਦੇ ਮੁੰਡਿਆ?
ਹੋਰ ਜੀ ਬਾਪੂ ਠੀਕ ਆ? ਠੀਕ ਠਾਕ?
ਹਾਂ, ਠੀਕ ਠਾਕ, ਵਧੀਆ ਜੀ ਵਧੀਆ।
ਕਿਵੇਂ ਗੱਡੀ ਆ ਬਾਪੂ?
ਅਸੀਂ ਨਾ ਮਸ਼ੀਨਾਂ ਇਸੇ ਕਰਕੇ ਇਕੱਠੀਆਂ ਕਰਦੇ ਆਂ ਵੀ ਹੱਸ ਖੇਡ ਲਈਏ।
ਅੱਜ ਤੇਰਾ ਤੇਰਾ ਰੋਣਾ ਤੇਰੇ ਯਾਦ ਕਰਾਦਾ ਅੱਜ ਮੈਂ।
ਐ ਕਿਵੇਂ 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 ਜੀ?
ਮਨੋਰੰਜਨ ਮਨੋਰੰਜਨ।
ਤੇਰਾ ਰੋਣਾ ਤੇਰੇ ਭੁਲਾ ਦਾ ਤੈਨੂੰ ਅੱਜ ਮੈਂ।
ਹਾਂ ਬਾਪੂ ਬੁਲਾਤਾ।
ਹਾਂ।
ਹੈਂ, ਕਿਉਂ ਬਈ, ਭੁਲਾ ਕਿ ਨਾ ਭੁਲਾ?
ਹਾਂ।
ਭੁੱਲ ਗਿਆ ਬਾਈ।
ਮੈਂ ਤੈਨੂੰ ਕਿਹਾ ਦੱਸੀ ਨਾ, ਮੈਂ ਕਿਹਾ ਇਹਨੂੰ ਅਜੇ ਪੰਜ ਚਾਰ ਦਸ ਦੱਸੀ ਨਾ।
ਹੈਂ?
ਹਾਂ,
ਹਾਂ, ਬਾਪੂ ਨੇ ਮੇਰਾ ਮੋਬਾਈਲ ਖੋਹ ਲਿਆ ਜੀ ਅੱਜ।
ਗੱਲ ਹੀ ਸਾਨੂੰ ਵੀ ਦੱਸ ਦੋ ਨਾ।
ਉਹ ਮੈਂ ਰੱਖ ਕੇ ਭੁੱਲ ਗਿਆ,
ਮੋਬਾਈਲ ਕੋਲ ਆ ਜੀ, ਲੁਕਿਆ ਕਿਵੇਂ?
ਇਹ
ਲੁਕੋਇਆ ਕਾਹਨੂੰ ਜੀ। ਮੈਂ ਆਇਆ ਤਿੰਨ ਵਜੇ ਕੱਪੜੇ ਚੱਕਣ ਉਰੇ, ਲੀੜੇ ਪਏ ਸੀ ਬੈਗ 'ਚ ਮੇਰੇ,
ਹਾਂ ਹਾਂ
ਹਾਂ ਜੀ।
ਮੈਂ ਚੱਲ ਧੋਨੇ ਆ, ਪਰਸੋਂ ਦੇ ਕੱਢੇ ਹੋਏ ਸੀ।
ਹਾਂ। ਹੂੰ।
ਹਾਂ ਜੀ।
ਮੈਂ ਚੱਲ ਧੋ ਕੇ ਚੱਲ ਕੱਲ੍ਹ ਨੂੰ ਨਹਾ ਕੇ ਫਿਰ ਦੂਜੇ ਫਿਰ ਪਾ ਲਾਂਗੇ, ਇਹਨਾਂ
ਹਾਂ,
ਹਾਂ ਜੀ।
ਨੂੰ ਫਿਰ ਧੋ ਲਾਂਗੇ, ਪਾਣੀ ਮੁੱਕ ਜਾਣਾ ਟੈਂਕੀਆਂ 'ਚ ਭੈਣ ਚੋਦ ਦਾ।
ਇਹ ਵੀ ਸਹੀ ਗੱਲ।
ਇਹ ਪਿਆ ਮੋਬਾਈਲ ਪਿਆ ਸੀ ਨੰਗਾ। ਮੈਂ ਕਿਹਾ
ਨੰਗਾ।
ਹਾਂ, ਸਹੀ ਗੱਲ ਆ।
ਭੈਣ ਚੋਦ ਮੈਂ ਵੀ ਭੁੱਲ ਗਿਆ, ਮੈਂ ਇਹਨੂੰ ਇਹਦਾ ਨਾਂ ਲਿਆ। ਮੈਂ ਮੈਂ ਤਾਂ ਵੀ ਭੁੱਲ ਗਿਆ ਮੋਬਾਈਲ।
ਹਾਂ,
ਮੈਂ ਕਿਹਾ ਚੱਲ ਵੀ ਚੱਕ ਕੇ ਸਾਂਭਦਾ ਸਹੀ, ਕੋਈ ਹੋਰ ਬੰਦਾ ਵੀ ਵੜ ਸਕਦਾ, ਕੋਈ ਹੋਰ ਚੱਕ ਕੇ ਲੈ ਜੇ ਕੋਈ।
ਆਹ ਇਹ ਤਾਂ ਹੈ। ਹਾਂ। ਇਹ ਤਾਂ ਹੈ ਜੀ, ਬਿਲਕੁਲ।
ਹੋਰ ਜੀ।
ਭੈਣ ਚੋਦ ਆਪਣੇ ਬੰਦੇ ਦਾ ਮੋਬਾਈਲ ਹੈ, ਹੁਣ ਕੋਈ ਹੋਰ ਚੱਕ ਕੇ ਲੈ ਜੇ,
ਹੂੰ।
ਇਹ ਤਾਂ ਹੈ ਜੀ।
ਜੇ ਕੋਈ ਪੁੱਛੂਗਾ ਆਪਾਂ ਦੇ ਦਾਂਗੇ ਅਗਲੇ ਨੂੰ।
ਹਾਂ ਜੀ।
ਹਾਂ, ਇਹ ਤਾਂ ਹੈ ਜੀ।
ਮੈਂ ਚੱਕ ਕੇ ਉੱਥੇ ਆਪਣੀ ਰਸੋਈ 'ਚ ਰੱਖਤਾ।
ਅੱਛਾ।
ਹੂੰ।
ਹਾਂ, ਰੱਖੀ ਰੱਖਿਆ ਉੱਥੇ।
ਹਾਂ।
ਮੈਂ ਜ- ਜਗਾ ਕੇ ਦੇਖਿਆ, ਜਗਦਾ ਕਿ ਨਹੀਂ, ਬੰਦ ਹੈ ਸਾਲਾ।
ਹਾਂ।
ਚਾਬੀ ਉਹਦੇ ਮੈਂ ਉਸ ਕਿੱਥੇ ਛੇੜਾਂ ਗੱਲ।
ਹਾਂ।
ਉੱਥੇ ਜਿੱਤੇ ਬਾਜੀ ਰੋਂਦਾ ਫਿਰਦਾ ਜੀ ਉੱਥੇ।
ਉੱਥੇ ਹੀ ਜਿੱਥੋਂ ਰਹਿ ਗਈ।
ਹਾਂ, ਰੋਂਦਾ ਫਿਰੇ ਵੀ ਇਹ।
ਹਾਂ।
ਹਾਂ ਜੀ।
ਉੱਥੇ ਪਾਣੀ ਭਰਨ ਗਿਆ ਟੂ- ਟੂ- ਟੂਟੀ ਤੇ।
ਹਾਂ ਜੀ।
ਬਾਬੇ ਬਾਪੂ ਮੇਰਾ ਮੋਬਾਈਲ ਨਹੀਂ ਦੇਖਿਆ?
ਹੂੰ।
ਆਵੇ ਮੈਂ ਤਾਂ ਦੇਖਿਆ ਨਹੀਂ ਹੈਗਾ। ਕਹਿੰਦਾ ਬਾ- ਬਸ ਵੀ ਕਹਾਣੀ ਖਤਮ ਹੋ ਗਈ ਕਹਿੰਦਾ।
ਮੋਬਾਈਲ ਤਾਂ ਗਿਆ।
ਹਾਂ, ਕਹਿੰਦਾ ਮੈਂ ਤਾਂ ਗਿਆ।
ਹੂੰ।
ਉਰੇ ਮੇਰੇ ਕੱਪੜੇ ਕੁੱਪੜੇ ਨੇ ਅੱਲ ਪਥੱਲ ਕਰਤੇ। ਮੈਂ ਇਹਨੂੰ ਨਿਰਮਲ ਨੂੰ ਪੁੱਛਿਆ, ਮੈਂ ਨਿਰਮਲ ਸਿੰਘ ਜੀ ਉਰੇ ਕੌਣ ਆਇਆ?
ਜਾਨ ਘਟ ਗਈ, ਮੁੱਠੀ ਜੀ ਜਾਨ ਆ ਗਈ।
ਹੂੰ।
ਕਹਿੰਦਾ ਬਈ ਸਭੀ ਆਇਆ ਸੀ ਉਰੇ।
ਛਵੀ ਹੈ। ਹਾਂ।
ਮੈਂ ਤਾਂ ਹੀ ਹੱਲ ਪਥੱਲ ਹੋ ਰਿਹਾ, ਕੱਪੜੇ ਕੁੱਪੜੇ ਸਾਰੇ ਖੰਡਾਏ ਪਏ ਨੇ ਬਈ।
ਹੂੰ।
ਮੈਂ ਲੱਭਿਆ ਨਹੀਂ ਮੋਬਾਈਲ। ਕਹਿੰਦਾ ਯਾਰ ਪਤਾ ਨਹੀਂ ਕੌਣ ਲੈ ਗਿਆ, ਕੌਣ ਆ ਲੈ ਗਿਆ। ਉਰੇ ਆਇਆ ਬਾਬੇ ਦੇਖਿਆ ਨਾ ਕੋਈ?
ਕੌਣ ਨਾ ਲੈ
ਹਾਂ।
ਮੈਂ ਕਿਹਾ ਨਾ ਵੀ ਮੈਂ ਤਾਂ ਦੇਖਿਆ ਨਹੀਂ ਕੋਈ।
ਹਾਂ।
ਕੌਣ ਆਇਆ ਹੋਵੇ ਉਰੇ ਬੰਦਾ?
ਹੂੰ।
ਮੈਂ ਨਿਕਲਿਆ ਬਾਹਰ, ਮੈਂ ਨਿਰਮਲ ਦੇ ਲਾਈ ਕੁਮਣੀ ਮੜੀ ਜੀ ਐ ਕਰਕੇ। ਮੈਂ ਨਿਰਮਲ ਦਾ ਆਣਾ ਗੱਲ ਕਰੀ, ਮੋਬਾਈਲ ਤਾਂ ਮੇਰੇ ਕੋਲ ਹਾਂ, ਮੈਂ ਤਾਂ ਮੇਰੇ ਕੋਲੇ ਆ।
ਹੂੰ
ਮੇਰਾ ਮੇਰੇ ਕਹਣਾ ਗੱਲ ਕਰੀ ਬਾਪੂ।
ਉਹ ਖੜ ਜਾ,
ਲੈ ਆਹੋ, ਮੈਂ ਤਾਂ
ਫਿਰ ਤਾਂ ਕਹਿਣੀ ਪਊ
ਉਹ ਫਿਰ
ਕਹਿਣੀ ਸੀ ਇਹਨੂੰ।
ਸਾਨੂੰ।
ਮੈਂ ਤਾਂ ਬਾਬੇ ਨੂੰ ਆਪ ਕਿਹਾ ਸੀ, ਮਾਮੇ ਨੂੰ,
ਹਾਂ,
ਹਾਂ।
ਮੈਂ ਤੂੰ ਫੋਨ ਦੱਸਣਾ ਨਹੀਂ, ਇਹਦੇ ਤੋਂ ਪਾਲਟੀ ਲੈਂਦੇ
ਮੈਂ ਮੈਂ ਲੈ ਠੋਲੂ ਨਹੀਂ ਹੈਗੇ ਜੀ।
ਪਾਰਟੀ ਹੁਣ ਵੀ ਲਿਆਵਾਂਗੇ।
ਆ। ਠੋਲੂ ਤਾਂ ਆਪੀ ਆ ਵੇਖੇ ਬੈਠੇ ਬੰਦੇ, ਫੁੱਫੜ ਆਪੀ ਦਿੰਦਾ।
ਚੱਲ ਐ ਕਰੀ, ਐ ਕਰੀ, ਅੱਜ ਤਾਂ ਹੁਣ ਵੀਡੀਓ ਲੱਗ ਰਿਹਾ ਬਣਨਾ।
ਠੋਲੂ ਫੁੱਫੜ ਲਵੇ।
ਹਾਂ,
ਤੂੰ ਐ ਕਰੀ, ਆਪਦੇ ਆਪ ਨੂੰ ਸਮਝ ਕੇ ਰਹੀ ਹੁਣ, ਚੰਗਾ?
ਮਾਮਾ ਚ ਸੀਰੀਅਸ ਬਈ।
ਸਮਝ ਕੇ ਨਹੀਂ।
ਹਾਂ, ਪਤਾ ਕੀ ਹੈ, ਤੇਥੋਂ ਪਾਰਟੀ ਲੈਣੀ ਹੈ, ਲੈਣੀ ਹੈ।
ਹਾਂ ਜੀ।
ਲੈਣੀ ਏ, ਲੈ ਲੈਣੀ ਏ।
ਮੇਰੇ ਜਨਮ ਦੇ ਨਾਮ ਨਾਲ ਆ ਜੀ, ਪਹਿਲੇ ਮਹੀਨੇ ਪਹਿਲੇ ਮਹੀਨੇ ਦੀ ਵੀਹ ਤਰੀਕ ਦਾ।
ਕਿੰਨੀ ਤਰੀਕ ਦਾ? ਆ ਪਹਿਲੇ ਮਹੀਨੇ ਨੂੰ ਪਤਾ ਨਹੀਂ ਕਿੱਥੇ ਹੋਣਾ
ਵੀਹ ਤਰੀਕ ਨੂੰ ਵਗ ਜਾਂਗੇ,
ਕਿੱਧਰ ਜਾਵਾਂਗਾ ਅਸੀਂ?
ਘਰ ਹੋਣਾ ਉਹਦੇ।
ਵਗ ਜਾਂਗੇ, ਟੱਪ ਜਾਂਗੇ। ਤੈਨੂੰ
ਪਹਿਲੇ।
ਪਾਰਟੀ
ਬਾਪੂ ਮੈਂ ਦੇਣ ਆ ਜੂਗਾ ਘਰੇ ਪਾਰਟੀ।
ਕੱਲ ਨੂੰ ਲੰਘ ਜਾਂਗੇ, ਕੱਲ ਨੂੰ, ਕੱਲ ਨੂੰ, ਕੱਲ ਨੂੰ।
ਹੋਰ ਦੱਸ ਪੋ, ਐਡਾ ਖੰਭਾ ਧਰ ਦੂੰ ਤੇਰੇ ਲਿਆ ਕੇ ਮੂਰੇ, ਠੀਕ ਆ?
ਹਾਂ,
ਖੰਭਾ ਦੀ ਮਾਂ ਚੋਦਾਂ ਨੂੰ ਪਤਾ ਮੈਂ
ਖੰਭਾ ਨਹੀਂ ਰੱਖੋ,
ਉਹ ਗਲਤੀ ਕਰ।
ਦਿਨੇ ਨਹੀਂ ਖਾਂਦਾ।
ਮਾਮਾ ਵੀ ਤੱਤਾ ਹੋ ਜਾਂਦਾ।
ਆ ਬਈਆਂ ਵਾਲੇ ਖੰਭੇ ਕਰ, ਮੈਂ ਤਾਂ ਮੈਂ ਦਿਨੇ ਨਹੀਂ ਖਾਂਦਾ ਇਹਨਾਂ ਨੂੰ, ਮੈਂ ਨਹੀਂ ਕਦੇ ਲਿਆ ਲੂ ਆਇਆ। ਮੈਂ ਤਾਂ ਚਟਨੀਆਂ ਰੋਟੀ ਖਾ ਕੇ ਗੁਜ਼ਾਰਾ ਕਰ ਲੈਣਾ।
ਕੀ
ਹਾਂ, ਮਾਮਾ ਸਿਰਾ ਲਾਉਂਦਾ ਤੁਹਾਡਾ।
ਇਹ ਕੀ ਖੰਭਾਂ ਹੀ ਕਿਵੇਂ ਕਿ- ਕਹੀ ਜਾਂਦੇ?
ਖੰਭਾ
ਖੁੰਬਾ
ਆ ਜਿਹੜਾ ਨਾਸ਼ਤਾ ਆਉਂਦਾ ਜਿਹੜਾ,
ਖੰਭਾ। ਓਏ ਉਹ ਨਹੀਂ ਜੀ,
ਉਹ ਦੇ ਵੀ ਨਹੀਂ ਖਾਂਦਾ, ਪੋਆ ਦੇ ਵੀ ਨਹੀਂ ਖਾਂਦਾ।
ਉਹ ਨਹੀਂ, ਫੋਆ ਥੋੜੀ ਬਾਪੂ ਦੱਸਦਾ, ਫੋਆ ਹੋਰੇ ਫੋਆ ਵੀ ਡਾਲ ਲਿਆ ਵਿੱਚ।
ਕੋਈ ਬਾਤ ਨਹੀਂ ਕਿ
ਕਿਹੜਾ ਤੂੰ ਕਿਹੜਾ ਨਾ
ਖੰਭਾ।
ਓਏ ਉਹਨੇ ਤਾਂ ਉਹ ਖੰਭਾ ਗਿਆ ਮਾਮਾ, ਉਹਨਾਂ ਦਾ ਤੈਨੂੰ ਬੋਤਲ ਦਿੱਤੀ।
ਹੈ ਖੰਬੇ ਸਾਲਿਆ ਲਾਈਟ ਹੈ,
ਬੋਤਲ ਦਿੱਤੀ ਤੈਨੂੰ ਬਾਪੂ,
ਉਹ ਨਹੀਂ ਨਹੀਂ
ਖੰਬੇ ਤੇ ਲਾਈਟ ਹੈ, ਲਾਗ ਲਾ ਨਾਲ ਲਾ ਕੇ ਮਰਿਆ, ਖੰਬੇ 'ਚ ਲਾਈਟ ਆ ਉੱਤੇ
ਬੋਤਲ ਦਿੱਤੀ।
ਵੀਰੇ, ਮਾਈਂਡ ਨਾ ਕਰਨਾ, ਚਲੋ ਖਾਣ ਪੀਣ ਵਾਲੇ ਬੰਦੇ ਖਾ ਪੀ
ਤਾਰਾਂ।
ਬਾਪੂ ਸਮਝੇ ਨਹੀਂ।
ਲੈਂਦੇ ਨੇ।
ਹਾਂ ਜੀ।
ਹੂੰ, ਇਹਦਾ ਜਨਮ ਦਿਨ ਹੈ ਤੇ ਇਹਨੇ ਲਿਆ ਕੇ ਦੇਣੀ ਹੈ। ਕਿੰਨੀ ਤਰੀਕ ਦਾ?
ਪਹਿਲੇ ਮਹੀਨੇ ਦੀ ਵੀਹ ਤਰੀਕ ਦਾ ਜੀ।
ਪਹਿਲੇ ਮੈਂ ਮਾਮਾ ਫਿਰ ਆਪਾਂ ਪਾਤੜਾਂ ਹੀ ਬੈਠਾਂਗੇ, ਸਾਰੇ ਹੀ ਬੈਠਾਂਗੇ ਫਿਰ।
ਹਾਂ, ਇਹ ਗੱਲ ਬੈਠਾ ਕਿੱਥੇ?
ਪਾਤੜਾਂ ਵੀਰੇ, ਪਾਤੜਾਂ ਮੈਨੂੰ ਵੀ ਬੁਲਾ ਲਿਓ।
ਕੂੜੇ ਹਲਵਾਈ ਦੀ ਹੋਟਲ 'ਚ,
ਠੀਕ ਹੈ ਜੀ, ਤੁਸੀਂ ਵੀ।
ਤੈਨੂੰ ਵੀ ਜ਼ਰੂਰ ਹੈ।
ਮੈਂ ਪਾਤੜਾਂ ਰਹਿਣਾ।
ਕੂੜੇ ਹਲਵਾਈ ਦੀ ਹੋਟਲ 'ਚ।
ਆ ਜੀ ਆ।
ਉਹ ਉੱਥੇ ਦਾਰੂ ਨਹੀਂ ਪੀ ਸਕਦੇ।
ਇਹ ਇਹ ਮੇਰਾ ਕੈਸ਼ੀਅਰ ਹੈ ਜੀ।
ਕਿਉਂ
ਅੱਛਾ, ਮਾਮੇ ਦੀ ਚੱਲਦੀ ਉੱਥੇ ਹੀ ਪੀਵਾਂਗੇ।
ਇਹ ਕੈਸ਼ੀਅਰ ਹੈ ਜੀ ਮੇਰਾ, ਇੱਧਰ ਕਰ ਦੋ ਮਾੜਾ ਜਿਹਾ।
ਆਏ ਕੈਸ਼ੀਅਰ ਤੋਂ ਤਾਂ ਆਪਾਂ ਲਾ ਪੀ ਲਾ, ਆਪਾਂ ਲੈ ਲਾਂਗੇ, ਉਹ ਛੱਡ।
ਐਸੀ ਕਿਹੜਾ ਭੱਜ
ਹਾਂ ਹਾਂ ਆਪ-
ਆ ਇਹਦਾ ਆਉਂਦਿਆ ਗੋਪੀ ਦਾ ਜਨਮ ਦਿਨ, ਇਹਦੇ ਤੋਂ ਹੀ ਲੈ ਲਈ ਪਾਲਟੀ।
ਕੀ ਦੋਗੇ ਜੀ ਤੁਸੀਂ?
ਦਗਾਲ ਵਾਲੇ ਸਾਰੇ ਉਧਰ ਹੀ ਜਾਂਦੇ ਨੇ, ਦਗਾਲ
ਹੈ?
ਕੀ ਦੋਗੇ?
ਵਾਲੇ।
ਉਧਰ ਦਾਰੂ ਪੀਣੀ ਹੈ, ਪੀ ਲਿਆਂਗਾ।
ਓਏ ਕੈਂਚੀਆਂ 'ਚ,
ਦਾਰੂ, ਮੱਛੀ
ਦਾਰੂ ਦਾ ਜੀ।
ਕੈਂਚੀਆਂ 'ਚ, ਕੈਂਚੀਆਂ 'ਚ ਅੱਗੇ ਅੱਗੇ ਬੈਠੋਗੇ,
ਚਲ ਦੇਖਾਂਗੇ ਉਹ ਤਾਂ ਪਿੰਡ ਜਾ ਕੇ ਟਾਈਮ ਜੀ।
ਉੱਨੀ ਤਰੀਕ ਦਾ ਇੱਥੇ ਹੀ ਹੋ ਜਾਣਾ। ਮੈਂ ਸੱਚ ਮੈਂ ਘਰ ਤੁਰ ਜਾਣਾ ਹੈ।
ਪੁਰਾਣੇ ਬੱਸ ਸਟੈਂਡ 'ਚ ਬੈਠੋਗੇ, ਨਵੇਂ 'ਚ ਬੈਠੋਗੇ?
ਤੂੰ ਘਰ ਤੋਂ ਜਾ- ਨਹੀਂ ਜਾਂਦਾ।
ਹਾਂ,
ਨਹੀਂ।
ਕੱਲ ਨੂੰ ਮਸ਼ੀਨਾਂ ਤੁਰੀਆਂ, ਛੱਤੀਗੜ੍ਹ ਦੋ ਤਿੰਨ ਦਿਨ ਲੱਗ ਜਾਣਗੇ।
ਤੁਰੀਆਂ।
ਪੁਰਾਣੇ 'ਚ।
ਉਦੋਂ ਨੂੰ ਤਾਂ ਤੇਰਾ ਜਨਮ ਦਿਨ ਮਨਾ ਕੇ, ਕੇਕ ਕੱਟ ਕੇ, ਹੈਪੀ ਬਰਥਡੇ ਜੱਟਾ ਵੇ ਕਰਕੇ ਭੇਜਾਂਗੇ।
ਪੁਰਾਣੇ ਹਾਂ, ਹੈਪੀ ਬਰਥਡੇ ਜੱਟਾ ਵੇ।
ਤੂੰ ਤੇ ਇੱਥੇ ਹੀ ਰਹਿ ਜਾਣਾ ਛਵੀ।
ਚਵੀ ਨਹੀਂ ਲਵੀ,
ਇਹਨੂੰ ਨਾਲੇ ਲੈ ਜਾਓ। ਓਏ
ਨਾ ਨਾਲ
ਤੁਹਾਡਾ ਕੰਮ ਨਿਬੜ ਜੇ ਲੈ ਜਾਂਗੇ, ਨਿਬੜ ਜੇ ਲੈ ਜਾਂਗੇ।
ਗਾਗੀ ਹੁਣਾਂ ਨੂੰ ਲਈ, ਗਾਗੀ
ਨਹੀਂ,
ਤੇਰਾ ਨਿਬੜ ਜੂਗਾ।
ਹੁਣਾਂ ਨੂੰ ਲਈ।
ਬਾ ਫਿਰ ਇਹਨੂੰ ਲੈ ਜਾਂਗੇ।
ਤੈਨੂੰ ਡਰਦਾ ਨਹੀਂ ਕੋਈ।
ਇੱਧਰ ਨੂੰ ਕਰੀ ਗਾਗੀ ਹੁਣਾਂ ਨੂੰ।
ਆ ਜੋੜੇ ਹੱਥ।
ਓਏ
ਤੇਰੀ ਮਾਰਤੀ ਤੂੰ ਲੈ ਆਇਆ,
ਕਿਉਂ ਯਾਰ?
ਗਾਗੀ ਹੁਣਾਂ ਨੂੰ ਲਈ।
ਅਗਲੇ ਲੈ ਗਿਆ।
ਨਾ
ਜਿਹਦਾ ਜਵਾਕ ਹੀ ਅੱਥਰ ਹੈ, ਉੱਥੇ ਕੋਈ ਇੱਕੀ ਨਿੱਕੀ ਹੋ ਜੇ, ਕੌਣ ਜ਼ਿੰਮੇਵਾਰ
ਉੱਕੀ ਨਿੱਕੀ ਨਹੀਂ, ਉੱਨੀ ਇੱਕੀ।
ਮੈਂ ਤਾਂ ਗਲਤ ਗੱਲ ਆ ਨਾ,
ਉਨੀ ਨਿੱਕੀ।
ਹੈ?
ਮੈਂ ਤਾਂ ਗਲਤ ਗੱਲ
ਹੁਣ ਨੀ ਨਿੱਕੀ ਕਹਿੰਦਾ, ਹੁਣ ਨੀ ਨਿੱਕੀ।
ਹਾਂ, ਜਦੋਂ ਸਾਡੇ ਨਾਲ ਪਿੰਡੋਂ ਆਏਗਾ, ਜਿੱਦਣ ਚੱਲ ਕੇ ਆਏਗਾ, ਉਦੋਂ ਸਾਡੇ ਜ਼ਿੰਮੇਦਾਰ। ਅੱਜ ਅਗਲੇ ਦੇ ਆਇਆ ਸਿਰ ਤੇ, ਭਾਵੇਂ ਇੱਥੋਂ ਆਪਾਂ ਲੈ ਵੀ ਜਾਵਾਂਗੇ, ਕੱਲ ਨੂੰ ਅਗਲੇ ਨੂੰ ਵੀ ਤੂੰ ਕੱਲਿਆ ਘਰ ਤੋਂ।
ਹਾਂ, ਇਹਦੇ ਸਿਰ ਤੇਰੇ ਸਿਰ ਲੰਬਾ ਹੋਊਗਾ।
ਉਹ ਸਹੀ ਗੱਲ ਹੈ ਗੋਪੀ ਦੀ। ਹਾਂ
ਐ ਨੀ, ਇਹ ਆਪਾਂ ਨੂੰ ਨਹੀਂ ਪਤਾ ਆਪਣੇ ਨਾਲ ਕੀ ਹੋਣਾ ਹੈ।
ਗੋਪੀ ਵੀਰੇ ਸਹੀ ਗੱਲ ਆ,
ਇਹ ਉਹ ਰੱਬ ਨੂੰ ਪਤਾ ਹੈ।
ਹਾਂ, ਰੱਬ ਜਾਣਦਾ ਉਹਦਾ।
ਹਾਂ ਹਾਂ, ਸਹੀ ਹੈ ਜੀ।
ਸਹੀ ਗੱਲ ਆ ਵੀਰੇ।
ਹਾਂ, ਇਹ ਆਪਾਂ ਨਹੀਂ ਕਿਸੇ ਦਾ ਇਹੋ ਜੀ ਲੈ ਜਾਈਏ ਇਹਨੂੰ ਆਪ ਰਾਹ 'ਚ ਜਾਣਾ ਹੈ ਕਿਹੜਾ ਵੀ ਇਹ।
ਗੋਪੀ ਵੀਰੇ ਸਹੀ ਗੱਲ, ਸਹੀ ਗੱਲ।
ਗੋਪੀ ਵੀਰੇ, ਮੇਰੇ ਵੀ ਚਿੱਟੇ ਆ ਗਏ, ਇਹ ਗੱਲ ਤੇ ਨੇ ਕਹਿਣਾ।
ਨਾ ਨਾ, ਕਾਲੇ ਨੇ ਤੇਰੇ ਤਾਂ ਸਾਰੇ, ਕੋਈ ਚਿੱਟਾ ਦਾ ਦਿਖਾ ਸਾਰੇ।
ਬਾਪੂ ਤਾਂ ਬੁੜਾ।
ਉਹ ਕਿੱਥੇ ਨੇ? ਲਓ ਵੀ ਕਮੈਂਟ ਕਰ, ਸਾਰੇ ਚਿੱਟੇ ਨਹੀਂ ਹੈਗੇ, ਕਾਲੇ ਨੇ।
ਵੀਰੇ, ਦਾੜੀ ਕਾਲੀ ਕਰਦਾ। ਨਹੀਂ ਕਰੋ ਜੀ। ਦਾੜੀ ਕਾਲੀ ਮੈਂ ਵੀ ਕਾਲੀ ਕਰਦਾ ਦਾੜੀ।
ਬਾਪੂ ਵਾਲ ਤਾਂ ਉਹ ਤਾਂ ਹੈ ਹੀ ਨਹੀਂ ਯਾਰ, ਉਹਦਾ ਮਾਮਾ ਦਾ।
ਇੱਧਰ ਵੀ ਇੱਧਰ ਵੀ ਨਹੀਂ ਜੀ ਯਾਰ ਬਾਲ ਪੂਰਾ ਹੋਇਆ।
ਉਹ ਤਾਂ ਫਿਰ ਉਮਰ ਦੇ ਹਿਸਾਬ ਨਾਲ ਹੋਣੇ ਨੇ।
ਦਾੜੀ ਕਾਲੀ ਕਰਦਾ ਮੈਂ।
ਫਿਰ
ਆਪਣੇ ਦਾ
ਅਰੇ ਆਪਣੇ
ਅੱਜ ਦੀ ਗੱਲ ਆ।
ਆਪ ਨਾਲ ਹੀ ਹੈ ਜੀ ਆਪਣੇ ਦਾ ਜਦ ਆ ਮੁੱਛਾਂ ਜੀ ਅੱਜ।
ਤੇਰੇ ਤਾਂ ਤੂੰ ਤਾਂ ਮੁੱਛ ਫੁੱਟ ਗੱਭਰੂ ਆ ਇਹਦਾ।
ਮੇਰੀ ਪੰਤਾਲੀ ਸਾਲ ਉਮਰ ਨੂੰ ਮੈਂ ਤਾਂ ਥੋੜੀ ਜਿਹੀ ਦੇਖਣਾ ਪੈਂਦਾ।
ਹਾਂ ਜੀ।
ਤੇ ਤੂੰ ਅੱਖਾਂ
ਵੇਖਣਾ ਪੈਂਦਾ ਪੰਤਾਲੀ ਸਾਲ ਦਾ।
ਹੈ ਉਰਾ ਪਰਾਂ ਮੈਨੂੰ ਦੇਖਣਾ ਪੈਂਦਾ।
ਅੱਖਾਂ ਨਾ ਮਾਰਿਆ ਕਰ ਤੂੰ।
ਵੀਰੇ, ਪੰਤਾਲੀ ਸਾਲਾਂ ਦਾ। ਉਹ ਸੁਦੇਵ ਦੇ ਲੈ ਕਿੰਨੇ ਸਾਲ।
ਨਹੀਂ ਹੈਗਾ। ਤੇਰਾ ਆਧਾਰ ਕਾਰਡ ਸਵੇਰੇ ਵੇਖ ਕੇ ਆਪਾਂ ਲਾਈਵ ਪਾਵਾਂਗੇ, ਕਿਉਂਕਿ
ਗਿਆਨੀ ਨੌ ਗਿਆਨੀ ਇਹਦਾ ਆਧਾਰ ਕਾਰਡ ਤੇ।
ਇਹਨੇ ਨਾ ਬੈਗ ਚੋਂ ਕੱਢ ਕੇ ਵਿਖਾਉਣ ਲੱਗਾ, ਮੇਰੀ
ਉਹਦਾ ਨਾਮ ਹੁੰਦੇ ਨੇ।
ਆਧਾਰ ਕਾਰਡ
ਸੁਣ।
ਹੂੰ।
ਤਿੰਨੇ ਪੜਿਆ ਵੀਰੇ।
ਉਹ ਪੜਿਆ ਤੇ ਹੈ ਵੇ, ਮੈਨੂੰ ਐਸੀ ਕੋਈ ਕਾਰਡ ਕੂਡ ਵਿਖਾਉਣ ਲੱਗਿਆ ਵੀ
ਅੰਦਰ ਬੀੜੀ ਲਈ ਬੈਠੇ।
ਨਹੀਂ, ਗਾਣਾ ਕਾਟ ਹੈਗੇ, ਮੈਂ ਚੱਕੇ ਨਹੀਂ ਜਾਣ ਕੇ।
ਅਹ, ਤੇ ਹੈ ਕਿਹੜਾ ਕਾਰਡ?
ਚੱਕੇ ਨਹੀਂ। ਬੁੜੇ ਦਾ ਵਾਲਾ।
ਉਹ ਤੇ ਡਾਂਗ ਬੜੀ ਫਿਰਦੀ ਆ।
ਚਲੋ ਉਧਰ ਨਹੀਂ ਆਪਾਂ ਸੀਰੀਅਸ ਮੈਟਰ ਜਾਣਾ,
ਮੈਨੂੰ ਵੀਰੇ ਮੈਂ ਉੱਥੇ ਜਾਣਾ ਸਰ।
ਬਸ ਇੱਥੇ ਹੀ।